भैया की है, फिल्म बनानी है क्या?
जवाब चाहिए हमें आपसे।
तो जवाब देंगे ना आप।
बनेगा सबको, और भी लोग हैं, हम जो कुछ आज जो कुछ जो कुछ नहीं आ सकते, जो कुछ नहीं आ सकते, जो कुछ
ਜਿਹਨੇ ਬੋਲਣਾ ਬਾਈ ਬੋਲੇ। ਇੱਕ ਸੰਘ ਕਾਰਜਕਰਤਾ ਦੀ ਹੱਤਿਆ ਹੋਈ ਹੈ। ਅਸੀਂ ਦੋਸ ਆਖਾ ਦੇ ਬੱਚੇ ਹੀ ਉਹ ਵਰਦੀ ਪਵਾਓ, ਗਣਵੇਸ਼ ਅੰਨੋ, ਹਜ਼ਾਰ ਬਾਰਾਂ ਸੌ ਰੁਪਏ ਉੱਥੇ ਖਰਚਣਾ, ਫਿਰ ਸਲੂਟਾ ਮਾਰਨਾ, ਡੰਗਰਾਂ ਵਾਲੀ ਗੱਡੀ ਆਉਂਦੀ, ਅਸੀਂ ਖਾਲੀ ਡੰਗਰਾਂ ਵਾਲੀ ਗੱਡੀ ਪਕੜਨੇ ਰਖਾਓ, ਫਿਰ ਟਿਕਟ ਦੌੜੀ।
ਗਣਵੇਸ਼।
ਇੰਨਾ ਬੇਇਨਸਾਫ ਹੈ ਕੀ ਹੈ ਭੈਣ?
BJP BJP ਨਹੀਂ ਰਹੀ, ਇੱਕ ਗੁਪਕਾਰ ਗੈਂਗ ਰੇਦਾ ਜਿਹੜਾ ਬੀਜੇਪੀ ਖਿਲਾਫ ਦਿੰਦੀ ਬਈ ਕਾਂਗਰਸ ਗੁਪਕਾਰ ਗੈਂਗ, ਅੱਜ ਬੀਜੇਪੀ ਚ ਗੁਪਕਾਰ ਗੈਂਗ ਬਣੀ।
ਅਸੀਂ
ਮੇਰਾ ਆਖਣਾ ਅਸੀਂ ਉਹ ਮਾਨ ਸਮਾਨ ਹੈ। ਅੱਜ ਇੱਕ ਇੱਕ ਗੱਲ ਦੇਖੋ, ਗੱਲ ਚੁਭਦੀ ਹੈ, ਉਸ ਕੁੜੀ ਕੀ ਇੰਨੀ ਈਗੋ ਹੈ, ਗੱਲ ਕਦੇ ਨਹੀਂ ਸੁਣਨੀ ਚਾਹੀਦੀ। ਉਹਨੇ ਸ਼ਾਮ ਲਾਲ ਹੁੰਦਾ ਨਾਂ ਲਿਆ, ਥੋੜਾ ਲਿਆ, ਚੌਂ ਲੋਕਾਂ ਲਿਆ, ਮੈਂਬਰ ਪਾਰਲੀਮੈਂਟ ਜਿਹਨੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ, ਦੋ ਵਾਰੀ ਐਮਐਲਏ ਰਹੇ, ਤਰੇ ਵਾਰੀ ਐਮਪੀ ਰਹੇ, ਉਹ ਕੋਈ ਮਾਨ ਸਨਮਾਨ ਨਹੀਂ।
ਪਾਪਾ, ਤੁਸੀਂ ਗਰਾਈ ਹੋ।
ਨਹੀਂ ਨਹੀਂ, ਸੁਣੋ ਨਾ।
ਗਰਾਈ ਕੋਈ ਨਹੀਂ ਚੱਲਦਾ।
ਹੁੰਦਾ ਇੱਕ ਵਾਰੀ ਉਹਨੇ ਨਾਂ ਲਿਆ ਉਹਨੇ।
कहना जवाब नहीं रखा, लेकिन जब पैनल में दो नाम गए थे, एक की हम नहीं चाहते कुछ ऐसा हो, वो स्वर्गीय है, वो माननीय है, भगवान उनकी आत्मा को शांति दे, लेकिन जब दो नाम गए थे फिर पीछे कितने नाम बचे?
एक।
कौन था वो?
नंद किशोर जी।
टिकट किसकी बनती थी?
नंद किशोर जी।
क्या हो गया ऐसा कि भाई उनको टिकट नहीं मिल पाई? बस इसका उत्तर आप मुझे दे दीजिए। हम सहमत। जुगल किशोर जी पकड़ के नहीं चला रहे उनको, हर जगह खुद जा रहे हैं, सब कुछ खुद कर रहे हैं, संगठन से जुड़े हैं, संघ में रहे, विश्व हिंदू परिषद में रहे, बजरंग दल में रहे, भारतीय जनता पार्टी में रहे, कार्यकर्ता के नाते काम किया, आज तक कभी एक सवाल नहीं उठाया और आज भी नहीं उठा रहे हैं। मुझे इस बात का दुख है, इतना सब होने के बाद भी ये आज तक अपनी आवाज क्यों नहीं उठा पा रहे हैं?
ਇਹ ਅਫਰ ਆਏ,
बीजेपी चला ना, बीजेपी सेम पोजीशन नहीं
ਮੇਰੇ ਦਫ਼ਤਰਾਂ ਬਾਹਰ ਹੋਈ ਜਾਓ।
ਜਿਹੜੇ ਏਸੀ ਦਫ਼ਤਰੇ ਬਈ ਫੈਸਲੇ ਕਰਾ ਦੇ ਨਾ, ਇਹ ਥੋੜੇ ਦਿਨ ਕਰਨ, ਜ਼ਿਆਦਾ ਚਿਰ ਨਹੀਂ ਹੈ ਨਾ, ਅੱਗੇ ਕਿੰਨੀ ਦੇਰ ਚਲਣਾ ਕੰਮ?
ਕੱਲ ਨਾਮੀਨੇਸ਼ਨ ਫਾਰਮ ਹੈ ਫਿਲ ਹੋਣਾ, ਬੀਜੇਪੀ ਦਾ ਹੋਣਾ, ਕਿਆ ਤੁਸੀਂ ਕੁਸੇ ਮੈਸੇਜ ਆਇਆ?
ਅੱਜ ਸਿੱਧੀ ਜੀ ਬੈਠੇ, ਮੈਂ ਇੱਥੇ ਬੈਠਾ, ਅੱਜ ਮੈਸੇਜ ਨਹੀਂ।
ਅੱਜ ਅੱਜ
ਉਹ ਜਿਹੜੇ ਉਹਦੇ ਨੁਮਾਇੰਦੇ ਨਹੀਂ, ਉਹਨਾਂ ਉਹਨਾਂ ਲੋਕਾਂ ਟੱਚ ਵੀ ਨਹੀਂ ਹੈ ਬਿਲਕੁਲ ਵੀ।
ਨਾ ਨਾ, ਥੋੜੀ ਮਾਮਾ ਆਣਾ ਸਾਡਾ, ਠੀਕ ਹੈ, ਕੋਈ ਹੋਰ ਕੋਈ ਪਾਸਾ ਨਹੀਂ। ਇੱਕ ਤੁਸੀਂ ਵੋਟਿੰਗ ਕਰਵਾਈ ਨਹੀਂ ਹੈ, ਉਹ ਕਿਹਦੇ ਵਾਸਤੇ ਕਰਵਾਈ?
ਬੇਵਕੂਫ ਬਣਾਉਣ
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ।
ਇੱਕ ਬੰਦੇ ਬੋਲਣ। ਵੋਟਿੰਗ ਕਿਹਦੇ ਵਾਸਤੇ ਕਰਵਾਈ? ਉਹ ਫੋਟੋ ਇੰਨੀਆਂ ਤੁਸੀਂ ਪਹਿਲਾਂ ਵੀ ਦੇਖੀ ਸੀ, ਲੰਬੇ ਜੁਆਇੰਟ ਵੀ ਹੈ, ਸਭ ਕੁਛ ਆ। ਇਹ ਲਾਸਟ ਟਾਈਮ ਬੇਵਕੂਫ ਕਿੱਥੋਂ ਬਣਾਇਆ ਵੀ ਇਹ ਚੀਜ਼ ਦਾ ਸਾਡੇ ਨਸ ਨਸ ਸਾਡੇ ਨਸ ਨਸ ਲਖੋਏ ਦਾ ਬੀਜੇਪੀ, ਠੀਕ ਹੈ। ਅੱਜ ਥੋੜਾ ਜਿਹਾ ਬੀਜੇਪੀ ਕੋਲੋਂ ਡਰ ਲੱਗਦਾ, ਐਸਾ ਕਿਉਂ? ਹਾਂਜੀ ਮਹਾਰਾਜ।
इतना बेइंसाफ क्यों?
ਇੱਕ ਮਿੰਟ, ਇੱਕ ਮਿੰਟ ਭਾਜੀ, ਕੈਸੀ
क्योंकि इंसान इंसान ही है, पर इतना बेइंसाफ क्यों?
मतलब ਇੱਕ ਭਰਾ ਸਾਡੇ ਦੀ ਉਮਰ ਮਤਲਬ ਇੱਕ ਭਰਾ ਸਾਡੇ ਦੀ ਉਮਰ ਹੈ ਪੈਂਤੀ ਸਾਲ ਦੀ, ਬੀਜੇਪੀ ਕੀ ਦੇਖਦੀ ਇੱਕ ਨਿਊਲੀ ਬੱਚੇ ਅਠਾਰਾਂ ਮਹੀਨੇ।
क्या लेना जिंदगी च?
ਅੱਠ ਮਹੀਨੇ।
ਅੱਠ ਮਹੀਨੇ। ਅਸੀਂ ਅਗਰ ਕਦਮ ਰੱਖਿਆ ਨਾ ਅੱਗੇ ਡਗਮਗਾਈ ਨੇ ਕਿ ਬੀਜੇਪੀ ਚ ਨਹੀਂ ਜਾਣਾ।
ਨਹੀਂ, ਪਾਰਟੀ ਵਾਸਤੇ ਕੰਮ ਤਾਂ ਕਿਸੇ ਕਰਨਾ ਵੀ ਅਗਰ ਇਹ ਹਾਲ ਉਹ ਹੈ ਤਾਂ ਪਾਰਟੀ 'ਚ ਕੰਮ ਨਹੀਂ ਕਰਨਾ ਚਾਹੀਦਾ ਵੀ। ਅਗਰ ਇੱਕ ਬੰਦਾ ਤੀਹ ਸਾਲ ਕੰਮ ਕਰਾ ਤਾਂ ਉਹ ਕਿਹਦੇ ਵਾਸਤੇ ਕਰਨਾ ਚਾਹੀਦਾ ਉਹਨੇ? ਮਤਲਬ ਇਹ ਸਿੱਖਿਆ ਮਿਲਣੀ ਮਿਲਦੀ ਨਾ ਇਹਦੇ ਚ ਆ ਕੇ, ਇਹਦੇ ਕੰਮ ਨਹੀਂ ਕਰਨਾ ਚਾਹੀਦਾ ਵੀ ਪਾਰਟੀ 'ਚ। ਅਗਰ ਇੱਕ ਬੰਦਾ ਤੀਹ ਸਾਲ ਕੰਮ ਕਰਾ ਦਾ ਤੇ ਲਾਸਟ ਤੁਸੀਂ ਇਹ ਥੁਆਦਾ ਤਾਂ ਉਹਨੇ ਕਿਸੇ ਪਾਰਟੀ 'ਚ ਕੰਮ ਕਰਨਾ?
ਤੇ ਕੰਨੇ ਇੱਕ ਵਾਰ ਥੋੜੀ ਹੋਇਆ, ਹਰ ਵਾਰ ਹੁੰਦਾ, ਹਰ ਵਾਰ ਟ੍ਰੈਂਡ ਹੋਈ ਹੈ ਸਾਡੇ ਕੰਨੇ, ਹਰ ਵਾਰੀ ਕਾਰਜਕਰਤਾ ਕੰਨੇ ਵੀ ਹੁੰਦਾ, ਇੰਦੇ ਕੰਨੇ ਵੀ ਹੋਆ, ਸਭ ਬੰਦੇ ਪਰੇਸ਼ਾਨ।
ਸਰ, ਇੱਕ ਗੱਲ ਹੋਰ ਹੁੰਦੀ, ਆਈ ਪਾਰਟੀ ਉਨੀ ਕਰਦੇ ਤਵੱਜੋ ਦੀ ਆਦੀ। ਮੈਂਬਰ ਆਫ ਪਾਰਲੀਮੈਂਟ the election ਹੋਈ, ਜਿੰਨਾ ਵੀ ਇਹਲੇ ਏ ਟੀਮ ਬਣੀ ਦੀ, ਬੀ ਟੀਮ ਬਣੀ ਦੀ। ਬੀ ਟੀਮ ਨੇ ਇਸ਼ਾਰਾ ਕੀਤਾ ਬਈ ਵੋਟ ਕੁਛ ਪਾਉਣਾ, ਖਾਲੀ ਭੱਲਾ ਕਹਿੰਦਾ ਸ਼ਹਿਰ ਰਮਨ ਸਹੀ ਨਹੀਂ ਆਉਣੀ ਭੱਲਾ। ਉਹਨੇ ਆਖਿਆ ਐਮਪੀ ਇਸ ਵਾਰੀ ਰਵਾਣਾ ਰਵਾਣਾ। ਅੱਜ ਉਹਨੇ ਲੋਕੀ ਤੋਂ ਤਵੱਜੋ ਦੀ ਆਦੇ।
ਬਿਲਕੁਲ।
ਇੱਕ ਨੰਬਰ ਤੁਸੀਂ ਇੱਕ ਐਸ ਆਰ ਓ ਤਰਤਾਲੀ ਲਾਗੂ ਕੀਤਾ, ਬੜੀ ਬੜੀ ਵਿੱਚ ਨਹੀਂ ਬੋਲਣਾ। ਐਸ ਆਰ ਓ ਤਰਤਾਲੀ ਲਾਗੂ ਕੀਤਾ, ਮੈਂ ਤੁਸੀਂ ਪੁੱਛਣਾ, ਖਾਲੀ ਨਗਰੋਟਾ ਕਨਸਟੀਟਿਊਂਸੀ ਲਾਗੂ ਕੀਤਾ, ਪੂਰੀ ਸਟੇਟ 'ਚ ਲਾਗੂ ਕੀਤਾ ਜਾਂ ਮੋਦੀ ਨੇ ਪੂਰੀ ਦੇਸ਼ 'ਚ ਲਾਗੂ ਕੀਤਾ? ਅਗਰ ਲਾਗੂ ਕੀਤਾ, ਫਿਰ ਸ਼ਿਵ ਸਿੰਘ ਮਨਹਾਸ ਹੋਰ ਮਰੀ ਗਏ, ਉਹਦੇ ਬੱਚੇ ਟਿਕਟ ਦਊਣੀ ਜਨਾਬ ਹੋਰਾਂ ਨਹੀਂ ਦੇਣੀ ਚਾਹੀਦੀ ਪਾਰਟੀ ਨੇ। ਇਹ ਤਾਂ ਤੁਸੀਂ ਇੱਕ ਹੋਰ ਐਗਜ਼ਾਮਪਲ ਦਿੰਦਾ ਤੁਸੀਂ ਮੈਂ, ਇੱਕ ਸੰਘ ਕਾਰਜਕਰਤਾ, ਇੱਕ ਜਗ੍ਹਾ ਬਾਰਾਂ ਦਾ ਉੱਠ ਗਿਆ ਵਾ, ਜੇਕੇ ਬਾਰਾਂ ਲੋਕ ਆਏ, ਉਹਦੇ ਕੰਨੇ ਠਾਕੁਰ ਸ਼ਿਵਦੇਵ ਸਿੰਘ ਹੋਰ ਵੀ ਆਏ। ਜਿਸਲੇ ਮੈਂਡੇਟ ਥੋਇਆ, ਉਹਨੇ ਮੈਂਡੇਟ ਨਹੀਂ ਥੋਇਆ ਜਨਾਬ ਹੋਰ ਦੂਏ ਦਿਨ ਪਾਰਟੀ ਆਜ਼ਾਦ ਲੜੀ ਉੱਠੀ ਇਲੈਕਸ਼ਨ। ਤੇ ਤਰੇ ਵਾਰੀ ਤਰੇ ਵਾਰੀ ਕਤਲ ਕੀਤਾ ਜਾਂਦਾ। ਅੱਜ ਅਸ ਚਾਰ ਦਿਨ ਦੇ ਅੱਖਾਂ ਨਹੀਂ ਖੜੋ ਆਖਦੇ, ਮੈਂ ਜੰਮਿਆ ਵੀ ਇੱਥੇ ਹਾਂ, ਮੈਂ ਮਰਨਾ ਵੀ ਇੱਥੇ, ਮੈਂ ਪਾਰਟੀ ਛੁੱਟੀ ਤੋਂ ਜਾਊਂਗਾ। ਐ ਫਰਕ ਨਹੀਂ।
ਭਾਈ ਜੀ, ਇਹ ਨਹੀਂ ਲੈਂਦੇ, ਵੋਟਰ ਤਾਂ ਲੈ ਗਏ ਡਿਸਾਈਡ। ਵੋਟਰ ਨੇ ਅਸੀਂ ਦੇਖਣਾ ਨਹੀਂ, ਵੋਟਰ ਅਸੀਂ ਦੇਖਣਾ ਨਹੀਂ ਵੋਟ।
ਇੱਕ ਸਰ, ਸਰ, ਉਸ ਇੱਕ ਬੜੇ ਵੱਡੇ ਇੱਕ ਸੰਘ
ਜਵਾਬ ਪੁੱਛੋ, ਜਵਾਬ ਪੁੱਛੋ, ਜਵਾਬ ਲੈਣਾ।
ਬਾਰੀ ਬਾਰੀ ਮੈਂ ਗੱਲ ਕਰਾਂ ਨਾ, ਜਿਹਨੇ ਬੋਲਣਾ ਬਾਈ ਬੋਲਣਾ। ਇੱਕ ਸੰਘ ਕਾਰਜਕਰਤਾ ਦੀ ਹੱਤਿਆ ਹੋਈ ਹੈ, ਅਸੀਂ ਦੋਸ ਆਖਾ ਦੇ ਬੱਚੇ ਹੀ ਉਹ ਵਰਦੀ ਪਵਾਓ, ਗਣਵੇਸ਼ ਅੰਨੋ, ਹਜ਼ਾਰ ਬਾਰਾਂ ਸੌ ਰੁਪਏ ਉੱਥੇ ਖਰਚਣਾ, ਫਿਰ ਸਲੂਟਾ ਮਾਰਨਾ, ਡੰਗਰਾਂ ਵਾਲੀ ਗੱਡੀ ਆਉਂਦੀ, ਅਸੀਂ ਖਾਲੀ ਡੰਗਰਾਂ ਵਾਲੀ ਗੱਡੀ ਬੰਨੇ ਰਖਾਉ।
ਗਣਵੇਸ਼।
ਰਾਤਾਂ ਭੰਨਣੀ ਅਸ।
ਰਾਤੇ ਬਣਨੀ ਅਸ। ਕਸੂਰ ਕੀ ਹੈ? ਐਲੀਗੇਸ਼ਨ ਇੱਕ ਵੀ ਲਾਓ। ਪਹਿਲਾਂ ਉਹ ਖਜੂਰੀਏ ਦੀ ਹੱਤਿਆ ਕੀਤੀ, ਸਾਢੇ ਬੱਤੀ ਹਜ਼ਾਰ ਵੋਟ ਲਿਆ ਉਸ ਬੰਦਾ। ਅਗਰ ਪਾਰਟੀ ਟਿਕਟ ਤੋਂ ਹੁੰਦੀ ਨਾ, ਹਾਈਐਸਟ ਲੀਡ ਉਸ ਬੰਦੇ ਦੀ ਹੋਣੀ।
ਅੱਜ ਅਸੀਂ ਨਹੀਂ ਸਕਦੇ ਇੱਕ ਐਲੀਗੇਸ਼ਨ ਲਾਊ। ਜਿਸ ਜਿਸ ਬੰਦੇ ਪਾਰਟੀ ਸਟੈਂਡ ਕੀਤੀ, ਇੱਕ ਮਿੰਟ, ਜਿਸ ਬੰਦੇ ਪਾਰਟੀ ਸਟੈਂਡ ਕੀਤੀ, ਜੁਗਲ ਕਿਸ਼ੋਰ ਸਤਾਹਠ ਵੋਟ ਕਰਨਾ ਸੀਟ ਕੱਢੀ, ਉਹਨੇ ਬਾਕਾਇਦਾ ਸਨਮਾਨਿਤ ਕੀਤਾ ਗਿਆ ਦਿੱਲੀ।
ਇੱਥਾਂ ਸ਼ੁਰੂ ਹੋਇਆ।
ਇੱਕ ਦੀ ਗਿਆਰਾਂ ਕੀਤੀ ਉਹਨੇ। ਉਹਦੇ ਬਾਅਦ ਗਿਆਰਾਂ ਜ਼ਿਲ੍ਹਾ ਰਾਜ ਸਭਾ ਦੀ VOTING ਹੋਈ, ਬਲਦੇਵ ਰਾਜ ਸ਼ਰਮਾ ਹੋਰਾਂ ਕ੍ਰਾਸ VOTING ਕੀਤੀ, ਜਿਹਦੇ ਚਮਨ ਲਾਲ ਗੁਪਤਾ ਹੋਰ ਵੀ ਆਏ। ਅੱਜ ਉਹਨੇ ਲੋਕਾਂ ਹੀ ਦੁਬੇ ਦੀ ਵੀ ਹੱਤਿਆ ਕੀਤੀ ਉਸਨੇ ਤੇ ਉਸੀ ਭੀੜ ਟਿਕਟ ਦੌੜੀ।
ਇੰਨਾ ਬੇਇਨਸਾਫ ਹੈ ਕੀ ਹੈ ਭੈਣ?
ਅੱਜ BJP BJP ਨਹੀਂ ਰਹੀ, ਇੱਕ ਗੁਪਕਾਰ ਗੈਂਗ ਰੇਦਾ ਜਿਹੜਾ ਬੀਜੇਪੀ ਖਿਲਾਫ ਦਿੰਦੀ ਬਈ ਕਾਂਗਰਸ ਗੁਪਕਾਰ ਗੈਂਗ, ਅੱਜ ਬੀਜੇਪੀ ਚ ਗੁਪਕਾਰ ਗੈਂਗ ਬਣੀ।
ਅਸੀਂ ਅਸੀਂ ਲੋਕ ਅੱਜ ਦੂਈ ਪਾਰਟੀ ਲੈ ਕੇ ਤੁਸੀਂ ਕਦੋਂ ਬੀਜੇਪੀ ਛੁੱਟੀ ਚੱਲੇ? ਤੁਸੀਂ ਭੈਣ ਚੋਦ ਭਲੇ ਖੂਨ ਦਾ ਮੂੰਹ।
ਤਿੰਨ ਸੌ ਸੱਤਰ ਤੋੜਿਆ। ਅੱਜ ਅਸ ਲੋਕੀ ਆਖਿਆ ਬਈ ਤਿੰਨ ਸੌ ਸੱਤਰ ਦਾ ਫਾਇਦਾ ਕੀ ਹੋਇਆ? ਐਸ ਆਰ ਫੋਰਟੀ ਥ੍ਰੀ ਨੂੰ ਲਾਗੂ ਕਰ ਉੜਿਆ। ਹੁਣ ਕੱਲੇ ਕੱਲੀ ਜੇ ਲੈ ਮਰਗਣ ਇਹਦੇ ਮੁੰਡੇ ਟਿਕਟ ਦੇ ਪਾਰਟੀ। ਮੈਂ ਚੀਜ਼ ਪੁੱਛਣਾ ਚਾਹੁੰਦਾ, ਇੱਕ ਬੰਦਾ ਪੰਜ ਛੇ ਮਹੀਨੇ ਆਵਾ ਦਾ ਕਿਆ ਜੇਕਾ ਸੰਤਾਲੀ ਹਜ਼ਾਰ ਵੋਟ ਲਿਆ, ਉਹ ਪਾਰਟੀ ਦਾ ਵੋਟ ਨਹੀਂ ਆ।
ਭਾਜਪਾ ਦਾ ਕਾਰਜਕਰਤਾ ਵੀ ਨਹੀਂ ਸਹੀ ਉਸੀ।
ਅੱਜ ਪਾਰਟੀ ਦਾ ਪੈਂਤੀ ਚਾਲੀ ਹਜ਼ਾਰ ਵੋਟ ਬੀਜੇਪੀ ਪਾਰਟੀ ਦਾ।
ਪੰਚਾਇਤਾਂ ਦੇ ਨਾਂ ਸੁਣਾਈ ਓੜਿਆ ਤਾਂ ਵੀ ਮੰਨੀ ਜਾਂਦੇ ਆ ਸਾਡੀ ਪੰਚਾਇਤਾਂ ਦੇ ਨਾਂ।
ਇੱਕ ਤੁਸੀਂ ਨਿੱਕੇ ਕਾਰਜਕਰਤੇ ਖੜੇ ਨੂੰ ਨਾ, ਉਹ ਵੀ ਸੀਟ ਕੱਢੀ ਦਿੰਦਾ।
ਤੀਹ ਸਾਲ ਦਾ ਉਹਦਾ ਖਾਤਾ ਹੀ ਕੱਟੂ।
ਇੱਕ ਨੰਬਰ, ਦੂਜਾ ਨੰਬਰ ਸਰ,
ਕਾਰਜਕਰਤਾ ਦਾ ਵੀ ਕੱਟੂ ਲਿਆ, ਇਹਦਾ ਵੀ ਕੱਟੂ ਲਿਆ।
ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਜਾਣਾ ਕੈਂਡੀਡੇਟ ਦੀ ਟਿਕਟ ਕਲੀਅਰ ਨਹੀਂ ਹੋਦੀ। ਚਾਰ ਦਿਨ ਪਹਿਲਾਂ ਗੱਡੀਆਂ ਐਡਵਾਂਸ ਬੁਕਿੰਗ ਹੋ ਜਾਂਦੀਆਂ।
ਢੋਲ ਪਹਿਲਾਂ ਵੱਜੀ ਏ।
ਸ਼ਰਤ ਲੱਗੀ, ਦਸ ਹਜ਼ਾਰ ਰੁਪਏ ਸ਼ਰਤ ਲੱਗੀ। ਹੁਣ ਫੋਨ ਕਰਾਦਾ ਮੈਂ ਯਾਰ ਇੱਥੇ ਘਰ ਚਲੀ ਗਿਆ, ਤੂੰ ਆਖਣਾ ਲੋਕੀ ਰਾਖੀ ਕਰ। ਮੈਂ ਕਿਹਾ ਮੇਰੇ ਕੋਲ ਨਹੀਂ ਹੈ ਪੈਸੇ ਪੂਸੇ ਭਰਾਵਾ, ਮੈਂ ਨਹੀਂ ਗਾ।
ਕਦੇ ਅਸੀਂ ਓਕੇ ਐਮਐਲਏ ਦਾ ਫੋਨ ਆਇਆ, ਓਕੇ ਦਾ ਆਇਆ।
ਉਹਨੇ ਆਖਿਆ ਐਸਾ ਤੂੰ ਕੋਈ ਪਹਿਲਾਂ ਸੁਣਾਇਆ ਹਾਂ ਟਿਕਟ ਐਸਾ ਇੰਆਂ ਲੈ ਦੀ ਇੰਆਂ।
ਇੰਆਂ ਲੈ ਲਈ।
ਠੀਕ ਹੈ, ਉਹਦੇ ਕਾਰਜਕਰਤੇ WhatsApp group 'ਚ
ਸਾਰਾ ਪਤਾ ਭਰਾਵਾ, ਇਹਦੇ ਬਗੈਰ ਟਿਕਟ ਅਨਾਉਂਸ
ਐਸਾ ਸਪੋਰਟ ਨਹੀਂ ਕਰਨੀ। ਅਗਰ ਨੰਦ ਕਿਸ਼ੋਰ ਟਿਕਟ ਹੋ ਤੂੰ ਸਪੋਰਟ ਨਹੀਂ ਕਰਨੀ ਤਾਂ ਕੋਈ ਕੋਈ ਐਸਾ ਕਿਸੇ ਕਰਨੀ।
ਉਹ ਵਨ ਸਾਈਡ ਵੋਟ ਹੋਣਾ, ਵਨ ਸਾਈਡ ਸਾਡੀ ਕੰਸਟੀਚੁਐਂਸੀ ਦਾ। ਉਹੀ ਲੱਗੇ ਜਿੰਨਾ ਜਿੰਨੇ ਉਹਨੇ ਐਨਸੀ ਚ ਵੋਟ ਦਿੱਤਾ ਨਾ,
ਸ਼ਰਮ ਹੁੰਦੀ ਹੈ।
ਔਰ ਜਿਹੜੀ ਕੁੜੀ ਆਪਣੇ ਆਪਣੇ ਪਿਓ ਦਾ, ਔਰ ਪਿਓ ਨੇ ਇੰਨੇ ਬਾਂਹ ਬੰਦੀ ਕਿ ਮੇਰੇ ਬਾਅਦ ਨੰਦ ਕਿਸ਼ੋਰ।
ਉਹ ਕਿਹਦਾ ਪਿਛਲੀ ਵਾਰ ਵੀ ਥੋੜੀ ਪਾਰਟੀ ਦਾ ਗਣਮਾਨਯ ਲੋਕ ਆਏ ਹੈ।
ਮਤਲਬ ਹਰ ਵਾਰ ਕੇ
ਬਿੱਜੂ ਭਈਆ।
ਅਸੀਂ ਸਾਰਾ ਲੋਕ ਆਖਿਆ ਸਤ ਸ਼ਰਮਾ ਹੋਰਾਂ ਵੀ ਨੰਦ ਕਿਸ਼ੋਰ ਹੋਰਾਂ ਵੋਟ ਦਿੱਤਾ ਇਹਦੇ ਹੱਕ 'ਚ। ਉਸ ਪ੍ਰਦੇਸ਼ ਅਧਿਅਕਸ਼ ਹੈ, ਤੁਹਾਡੀ ਕੀ ਨਹੀਂ ਸੁਣਾਈ ਹੋਈ? ਤੁਹਾਡਾ ਕਹਿਣਾ ਕੀ ਨਹੀਂ ਮੰਨਿਆ ਦਿੱਲੀ ਵਾਲਾ?
ਯਾਰ ਪਹਿਲਾਂ ਹੀ ਫਿਕਸ ਹੋਈ ਦਾ ਤੇ ਇਹਨੇ ਸੁਣਾਉਣਾ।
ਅਸੀਂ ਲੋਕਾਂ ਆਖਿਆ ਸਤ ਸ਼ਰਮਾ, ਮੈਨੂੰ ਵੀ ਖੁਸ਼ੀ ਹੋਈ। ਮੈਂ ਕਿਹਾ, ਮੈਂ ਲੋਕਾਂ ਆਖਿਆ ਮੇਰੇ ਨਾਮ
ਸ਼ਰਮਾ ਸਾਹਿਬ, ਜਦੋਂ ਨਗਰੋਟਾ ਤੁਹਾਡੇ ਕੰਨੇ ਮਿਲੇ, ਜਿੰਨੀ ਰਿਸਪੈਕਟ ਕਰਨਾ ਤੁਸੀਂ ਇਹਨੇ ਦਿੱਤਾ, ਮੈਂ ਬੜਾ ਖੁਸ਼ ਹੋਇਆ। ਮੈਂ ਸਵੇਰੇ ਕੰਮ ਬਣੀ ਦਾ।
ਤਾਂ ਬਣੇ ਜਾਂ ਪ੍ਰਦੇਸ਼ ਅਧਿਅਕਸ਼ ਸਾਡੇ ਕੰਨੇ ਮੇਨ ਹੈ।
ਬੜੀਆਂ ਮਜਬੂਰੀਆਂ ਹੁੰਦੀਆਂ ਵਿੱਚ,
ਐਸੇ ਬੰਦੇ ਨੂੰ ਕਰਨਾ ਮਹਾ ਇਸ ਵਾਰ ਸਾਡੇ ਕੰਨੇ ਗਲਤ ਨਹੀਂ ਹੋ ਸਕਦਾ।
ਨਹੀਂ, ਅਗਰ ਸਟੇਟ ਵਾਲੇ ਨੇ ਨਹੀਂ ਸੁਣੀ ਹੋਇਆ ਤੇ ਵੀ ਸੈਂਟਰ ਵਾਲੇ ਵੋਟ ਥੋੜੇ ਪਾਣੇ ਵੋਟ।
ਅਸੀਂ ਇਹ ਵੀ ਸੁਣਾਇਆ ਕੁਝ ਅਸ਼ੋਕ ਕੌਲ ਹੋਰ ਵੀ ਇਹਦੇ ਹੱਕ 'ਚ ਨੇ। ਵੀ ਵੀ ਨਹੀਂ ਦਿੱਤੀ ਕਿਉਂ?
ਸਰ, ਇੱਕ तुसें गौ हत्या की कोई जम्मू दा आई ना, थोड़ा ना थोड़ा ओह् लेऔनी न्यू मानो दी कॉपी उंदी काफी होगा, कन्नै खु'ल्ली आजादी होई जंदी भी अगर कोई पार्टी टक्कर देने आह्ला बंदा है ना, उस फैमिली दा, मिश्रा फैमिली दा होर कोई टक्कर नहीं देई सकदा। क्या एनसी दा आई जा, चाहे जेह्का मर्जी आई जा। अज्ज कांग्रेस आह्ले दे कैंडिडेट नहीं थ्होआ दा ऐ।
ਉਹ ਬੀਜੇਪੀ ਦੀ ਵੀ ਇਹ ਹਾਲਤ ਹੈ ਨਾ, BJP ਜਿਹੜੀ ਬੀਜੇਪੀ ਚੱਲੇ ਨਾ, ਬੀਜੇਪੀ ਸੇਮ ਪੋਜੀਸ਼ਨ ਨੇ ਵੀ
ਵੀ ਆਫਰ ਆਏ, ਵੀ ਜਿਹੜਾ ਤੁਸੀਂ ਪਾਰਟੀ ਦੀ ਗੱਲ ਕਰਨੀ, ਮੇਰੇ ਦਫ਼ਤਰਾਂ ਬਾਹਰ ਹੋਈ ਜਾਓ।
ਨਹੀਂ, ਉਹ ਹਾਲ ਹੋਈ ਜਾਣਾ ਪਹਿਲਾਂ ਲਾਂਗਾ।
ਜਿਹੜੇ ਏਸੀ ਦਫ਼ਤਰੇ ਬਈ ਫੈਸਲੇ ਕਰਾ ਦੇ ਨਾ, ਇਹ ਥੋੜੇ ਦਿਨ ਕਰਨ, ਜ਼ਿਆਦਾ ਚਿਰ ਨਹੀਂ ਹੈ ਨਾ। ਅੱਗੇ ਕਿੰਨੀ ਦੇਰ ਚੱਲਣਾ ਕੰਮ ਇਹ?
ਯਾਰ ਜੀ, ਇੱਕ ਮਿੰਟ।
ਅਸੀਂ ਅੱਜ ਬੰਦਾ ਖਾ ਆਖਾ ਬਾਰੇ ਸ਼ਾਮ ਵਾਲਾ ਆਖਾ ਕਿ ਨੰਦ ਕਿਸ਼ੋਰ ਦੀ ਟੀਮ ਹੀ ਕੰਸੀਡਰ ਨਹੀਂ ਕਰਨਾ ਇਹ ਇਹ ਰੈਲੀ 'ਚ। ਅਸੀਂ ਉਹ ਵੀ ਮੈਸੇਜ ਅੱਜ
ਅਸੀਂ ਲੋਕ ਕਹੀਏ ਸਰ, ਇੱਕ ਇੱਕ ਡਿਸਪੋਜ਼ਲ ਗਲਾਸ ਹੁੰਦਾ ਨਾ, ਇੱਕ ਦੂਆ ਕੱਪ ਹੁੰਦਾ, ਚਾਰ ਪੰਜ ਸੌ ਦਾ, ਉਸੇ ਲੋਕ ਛੱਡੀਏ ਅੰਦਰ ਲਈ ਡਿਸਪੋਜ਼ਲ।
ਇੱਕ ਇੱਕ ਮਿੰਟ, ਇੱਕ ਗੱਲ ਬਿੱਜੂ ਇੱਕ ਮਿੰਟ, ਇੱਕ ਮਿੰਟ,
ਅਸੀਂ ਉਹ ਬਣਾਉਂਦੇ
ਇੱਕ ਮਿੰਟ ਨਹੀਂ ਸੁਣਨਾ ਦਿਓ।
ਇੱਕ ਮਿੰਟ ਇੱਕ ਕੱਲ ਨੋਮੀਨੇਸ਼ਨ ਫਾਰਮ ਹੈ ਫਿਲ ਹੋਣਾ, ਬੀਜੇਪੀ ਦਾ ਹੋਣਾ, ਕਿਆ ਤੁਸੀਂ ਕਿਸੇ ਮੈਸੇਜ ਆਇਆ?
ਗੱਲ ਕਰੋ ਬਾਈ।
ਬਿਲਕੁਲ
ਨਹੀਂ ਆਇਆ। ਇੱਕ ਚੀਜ਼ ਹੋਰ।
ਅੱਜ ਸਿੱਧੀ ਮੈਸੇਜ ਅੱਜ ਮੈਂ ਇੱਥੇ ਬੈਠਾ, ਮੈਸੇਜ ਨਹੀਂ
ਅੱਜ- ਅੱਜ- ਅੱਜ-
ਉਹ ਜਿਹੜੇ ਉਹਦੇ ਨੁਮਾਇੰਦੇ ਨਹੀਂ ਹੁੰਦੇ, ਉਹਨਾਂ ਲੋਕਾਂ ਟੱਚ ਨਹੀਂ ਹੈ ਬਿਲਕੁਲ ਵੀ। ਉਹ ਲੋਕਾਂ ਟੱਚ ਨਹੀਂ ਹੁੰਦੇ।
ਇੱਕ ਗੱਲ
ਹਵਾ 'ਚ ਫਿਰਦੇ ਉਹ ਲੋਕ।
ਇੱਕੀ ਸੌ ਵੋਟ ਸਾਡੀ ਪੰਚਾਇਤ ਤੋਂ ਅਗਰ ਤਿੰਨ ਸੌ ਵੀ ਲੈ ਜਾਣਾ ਇਸ ਵਾਰੀ ਤਾਂ ਗੱਲ ਕਰੋ, ਹਰ ਸੌ ਵੋਟ ਪਾਉਣੇ ਆ ਬੀਜੇਪੀ ਦਾ, ਹਰ ਸੌ ਪਾਉਣੇ ਫਿਰ ਤਿੰਨ ਸੌ ਲੈ ਜਾਏਗਾ।
ਵੋਟ ਦੇ ਕਾਰਜਕਰਤਾ ਨੇ ਦੇਣਾ ਨਾ, ਵੋਟ ਥੋੜੀ ਦੇਣਾ ਕੁਛ।
ਤੇ ਜਾਂ ਜਿਹੜਾ ਇੱਥੇ ਤੁਸੀਂ ਨੁਮਾਇੰਦਾ ਬਣਾਉਂਦਾ, ਉਸੇ ਪੁੱਛੋ ਤੇਰੇ ਨੇ ਕਿੰਨੇ।
ਹਾਂ, ਅੱਛਾ, ਜਦੋਂ ਉਹਨਾਂ ਕਹਣਾ ਗੱਡੀ ਗੱਡੀ ਫਾਇਦਾ ਮਾਰੇ ਖੋਣ ਨਹੀਂ ਦਾ ਉਸੀ ਮੈਡਮ ਜੀ ਉਹ ਉੱਪਰ ਲਾ ਕੇ ਦੇ ਤੇ ਕਦੇ ਗਿਆ ਤਾਂ ਫੋਨ ਬੜਾ ਬੜਾ ਮੈਡਮ ਭਾਲੀ ਬਣ ਕੇ ਦੁਕਾਨ, ਮੇਰੀ ਦੁਕਾਨ ਬਿਲਕੁਲ ਦੁਕਾਨ ਰੋਲ ਵਿੱਚ ਹੈ।
ਬਸ ਗੱਲ ਮੁੱਕ।
ਸ਼ਾਮ ਆਪਣੇ ਰਾਣਾ ਸਾਹਿਬ ਆਉਂਦੇ ਬਿਲਕੁਲ ਤੋਂ ਆਪਣੇ ਸਟੈਂਡ ਸੀ ਉਹਦਾ ਫੋਨ, ਮਹਾਰਾਜ ਜੀ ਕੀ ਹਾਲ ਹੈ? ਇਹ ਮੈਡਮ ਆਈ, ਉਸੇ ਬੱਲੀ ਰੱਖਿਆ, ਨਹੀਂ ਜੀ, ਤੁਸੀਂ ਦਿਖਾ ਉੱਪਰ ਜਾਓ, ਜਾਓ। ਉਹ ਘਰ ਆਪਣਾ ਮੂੰਹ ਉੱਧਰ ਮੂੰਹ ਜਾਈ।
ਤੇ ਉਸੇ ਘਰ ਕੋਣ ਦਿਖਾ ਦਵਾਈ ਉਹ ਨਾ ਉਹਦਾ ਲੈ, ਉਸੇ ਘਰ ਕੋਣ ਦਿਖਾ ਦਾ, ਉਸੇ ਘਰ ਦੇ ਕਿੰਨੇ ਵੋਟ ਨੇ?
ਉਹ ਟੱਚ ਕਿ ਨਹੀਂ ਹੈ ਘਰ
ਨੋਮੀਨੇਸ਼ਨ ਗੱਲ ਕਰਾ ਰਹੇ ਹੋ।
ਇੱਕ ਆਪਣੇ ਲੋਕ ਨੇ ਆਪਣੇ ਘਰੇ ਦੇ ਵੋਟਰ ਪੂਰੇ ਵੋਟ।
ਨੋਮੀਨੇਸ਼ਨ ਫਾਈਲ ਹੋਣਾ ਕੱਲ੍ਹ।
ਨੁਕਸਾਨ ਯਾਰ ਪਾਰਟੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਰਟੀ ਚਲਾਈ ਨੇ ਕਿਹੜੀ ਪਾਰਟੀ
ਜੀ, ਸਮਝੀ ਗੱਲ ਨਾ, ਥੋੜਾ ਫੈਸਲਾ ਆਪਣਾ ਹੈ, ਉਹਦਾ ਫੈਸਲਾ ਆਪਣਾ ਹੈ। ਪਰ ਅਸੀਂ ਕੀ ਇੱਕ ਇਤਰਾਜ਼ਗੀ ਹੈ ਕਿ ਅਗਰ ਨਗਰੋਟਾ ਕਾਂਸਟੀਚੁਐਂਸੀ ਇੱਕ ਲੱਖ ਵੋਟ ਹੈ, ਉਹਦੇ ਵਿੱਚ ਇੱਕ ਵੀ ਕੋਈ ਬੰਦਾ ਨਹੀਂ ਆ ਜਿਹੜਾ ਖਲੋਈ ਸਕਦਾ, ਉਹ ਕੈਂਡੀਡੇਟ ਕਰ ਸਕਦਾ। ਅਸੀਂ ਜ਼ਰੂਰਤ ਹੀ ਆਖਦੇ ਅਸੀਂ ਨੰਦ ਕਿਸ਼ੋਰ ਨਹੀਂ ਦੇਣੀ ਟਿਕਟ। ਕੋਈ ਇੱਕ ਬੰਦਾ ਤੁਸੀਂ ਦਿਖਣਾ, ਤੁਸੀਂ ਕਿੱਥੋਂ ਸਕਦੇ ਕਿ ਭਾਈ ਇਸੀ ਦਾ ਸਾਥ ਦਿਓ, ਅਗਲਾ ਪਿੱਛੇ ਦੇ ਸਨਾਦੇ। ਤੁਸੀਂ ਮਿਗੀ ਸੁਣਾਓ ਕਿ ਪਿਛਲੇ ਵਾਰੀ ਵੀ ਸਾਡੇ ਡਰਾਮਾ ਰਿਹਾ, ਅਸੀਂ ਕੀ ਸੈਕਰੀਫਾਈ ਕੀਤਾ ਆਪਣੇ ਆਪ ਕੀ? ਅਸੀਂ ਆਖਿਆ ਕਿ ਨੰਦ ਕਿਸ਼ੋਰ ਹੋ ਰਹੀ, ਅਸੀਂ ਆਖਿਆ ਚਲੋ ਠੀਕ ਹੈ, ਤੁਹਾਡਾ ਕਹਿਣਾ ਬੜਾ ਚਲੀ ਪਉਂਦੇ ਆ। ਕੀ ਚਲੇ ਕਿ ਉਹ ਜਿਹੜੇ ਕੈਂਡੀਡੇਟ ਹੈ ਉਹ ਐਨਸੀ ਛੱਡੀ ਆਦੇ ਔਰ ਭਾਰਤੀ ਜਨਤਾ ਪਾਰਟੀ ਆਦੇ। ਸਾਡਾ ਮਾਨ ਸਨਮਾਨ ਕਰਨਾ ਸਾਡਾ ਫਰਜ਼ ਆ, ਅਸੀਂ ਉਹਦਾ ਕੀਤਾ, ਕਿਉਂਕਿ ਉਹਨਾਂ ਨਗਰੋਟਾ ਕਾਂਸਟੀਚੁਐਂਸੀ ਇਲੈਕਸ਼ਨ ਲੜੀ ਤੇ ਉਹ ਜਿੱਤੇ ਦੇ। ਜਿਹੜੇ ਸਾਡੀ ਪਾਰਟੀ ਚ ਆਏ ਤੇ ਸਾਡਾ ਫਰਜ਼ ਬਣਦਾ ਹਾਂ ਕਿ ਉਹ ਬਈ ਜਿੱਤੇ ਦੇ ਕੰਟੈਸਟ ਉਹਨੇ ਪਹਿਲੇ ਵੀ ਜਿੱਤੀ ਸੀ, ਉਹ ਕਰੀ ਸਕਦੇ ਨੇ। ਪਰ ਉਹਨਾਂ ਵੀ ਸਾਡੇ ਕਮਿਟਮੈਂਟ ਕੀਤੀ, ਲਾਸਟ ਮੌਕੇ ਤੱਕ ਉਹਦੇ ਨਾਲ ਇਕੱਠੇ ਵੀ ਰੋਟੀਆਂ ਖਾਧੀਆਂ, ਲੰਚ ਵੀ ਤਾਂ ਆਖਿਆ ਵੀ ਨੰਦ ਕਿਸ਼ੋਰ ਹੋਣੀ ਬੜੇ ਸਬਜ਼ ਬਾਗ ਦੱਸਿਆ ਉਸ ਦਾ, ਅਗਰ ਉਹ ਅੱਜ ਨਹੀਂ ਹੁੰਦੇ ਤੇ ਨੌਬਤ ਨਹੀਂ ਹੁੰਦੀ।
ਅੱਜ ਲੋਕ ਨੰਦ ਹੁੰਦੇ ਉੱਪਰ ਉਂਗਲੀ ਚੁੱਕਾ ਦੇ।
ਉਹਨਾਂ ਬਾਂਹ ਪਕੜੀ, ਉਹਨੇ ਆਖਿਆ ਕਿ ਸਾਡਾ ਨੇਤਾ ਅਗਰ ਪਾਰਟੀ ਕੀ ਜਿੰਦਾ ਰੱਖੇ ਦਾ, ਇਹ ਤੇ ਨਗਰੋਟਾ ਕਾਂਸਟੀਚੁਐਂਸੀ ਤੋਂ ਨੰਦ ਕਿਸ਼ੋਰ ਨੇ ਰੱਖੇ ਦਾ। ਔਰ ਸਰ, ਮੈਂ ਤੁਸੀਂ ਇੱਕ ਚੀਜ਼ ਹੋਰ ਸੁਣਾਉਣਾ, ਇਹ ਪਾਰਟੀ ਵੀ ਵਹਿਮ ਹੈ, ਤੁਸੀਂ ਕੁੜੀਏ ਵੀ ਵਹਿਮ ਹੈ। ਨੰਦ ਕਿਸ਼ੋਰ ਹੁੰਦਾ ਬੋਰਡ ਹਾ ਜਿਹੜਾ ਵੀਹ ਤੋਂ ਤੀਹ ਹਜ਼ਾਰ ਵੋਟ ਜਿਹੜਾ ਨੰਦ ਕਿਸ਼ੋਰ ਦਾ ਵੋਟ ਆ, ਉਹਦੇ ਕਹਿਣਾ ਪਰ ਪਿਆ। ਅਗਰ ਨੰਦ ਕਿਸ਼ੋਰ ਔਰ ਉਸ ਵੇਲੇ ਪਿੱਛੇ ਹੁੰਦੇ ਨਾ, ਵੋਟ ਨਹੀਂ ਹੋਣੀ।
ਅੜਤਾਲੀ ਹਜ਼ਾਰ ਦਾ ਕਿ ਵਹਿਮ ਹੈ, ਉਹ ਕੱਢਣਾ।
ਅੱਜ ਇਸ ਪੰਚਾਇਤ ਵਿੱਚ ਚੌਦਾਂ ਸੌ ਵੋਟ ਪੇਦਾ, ਚਾਰ ਸੌ ਦੀ ਉਮੀਦ ਰੱਖੋ, ਹਜ਼ਾਰ ਬਾਹਰ ਚੱਲੀਏ, ਦਸ ਪੰਚਾਇਤਾਂ ਉਲਟੀ ਹੋਈਆਂ, ਵੀਹ ਹਜ਼ਾਰ ਫਰਕ ਪਈ ਜਾਣਾ। ਕੀ ਹੋਣਾ ਫਿਰ? ਸਣਾਓ ਵੀ ਤੁਸੀਂ। ਨੁਕਸਾਨ ਕੋਹਦਾ ਹੋਇਆ? ਨੁਕਸਾਨ ਸਾਡਾ ਹੋਇਆ, ਭਾਰਤੀ ਜਨਤਾ ਪਾਰਟੀ ਦਾ ਹੋਇਆ। ਇੱਕ ਕਲੰਕ ਬਣੀ ਆ ਕਿ ਜਿੱਥੋਂ ਪਾਰਟੀ ਜਿਹੜੀ ਸਟੈਂਡ ਕੀਤੀ, ਇੱਕ ਸੀਟ ਹੀ ਸਾਡੀ ਨਗਰੋਟਾ ਕਾਂਸਟੀਚੁਐਂਸੀ ਦੀ ਇੱਕ ਦੀਆਂ ਗਿਆਰਾਂ ਬਣੀਆਂ। ਉਸ ਵੇਲੇ ਅਟਲ ਬਿਹਾਰੀ ਵਾਜਪੇਈ ਹੁੰਦੇ ਤੇ ਉਹਨੇ ਆਖਿਆ ਕਿ ਮੇਰੀ ਚਾਂਦ ਦਾ, ਜੁਗਲ ਹੋਰੇ ਆਖਿਆ ਕਿ ਮੇਰੇ ਤਾਰਾ ਤੇ ਠੀਕ ਹੈ।
ਚਿਰਾਗ ਕੌਣ ਹੈ?
ਮੇਰਾ ਆਖਣਾ ਅਸੀਂ ਉਹ ਮਾਨ ਸਮਾਨ ਹੈ। ਅੱਜ ਇੱਕ ਇੱਕ ਗੱਲ ਦੇਖੋ, ਗੱਲ ਚੁੱਭਦੀ ਹੈ, ਉਸ ਕੁੜੀ ਕੀ ਇੰਨੀ ਈਗੋ ਹੈ, ਗੱਲ ਕਦੇ ਨਹੀਂ ਛਪੈਲਣੀ ਚਾਹੀਦੀ। ਉਹਨੇ ਸ਼ਾਮ ਲਾਲ ਹੁੰਦਾ ਨਾਂ ਲਿਆ, ਥੋੜਾ ਲਿਆ, ਚੌਂ ਲੋਕਾਂ ਲਿਆ, ਮੈਂਬਰ ਪਾਰਲੀਮੈਂਟ ਜਿਹਨੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ, ਦੋ ਵਾਰੀ ਐਮਐਲਏ ਰਹੇ, ਤਰੇ ਵਾਰੀ ਐਮਪੀ ਰਹੇ, ਉਹ ਕੋਈ ਮਾਨ ਸਨਮਾਨ ਨਹੀਂ।
ਪਾਪਾ, ਤੁਸੀਂ ਗਰਾਈ ਹੋ।
ਨਹੀਂ ਨਹੀਂ, ਸੁਣੋ ਨਾ।
ਗਰਾਈ ਕੋਈ ਨਹੀਂ ਚੱਲਦਾ।
ਹੁੰਦਾ ਇੱਕ ਵਾਰੀ ਉਹਨੇ ਨਾਂ ਲਿਆ ਉਹਨੇ।
ਜਿਹੜੇ ਜਿਨ੍ਹਾਂ ਦੇ ਹੋਣ ਹੁੰਦਾ ਵੀ ਨਹੀਂ।
ਕਿਆ ਐਸੀ ਗੱਲ ਸੁਣੋ, ਉਹ ਕੁੜੀ ਇੰਨੀ ਅਣਜਾਣ ਹੈ ਕਿ ਉਹ ਭੁੱਲੀ ਸਕਦੀ ਹੁੰਦਾ ਨਾ। ਅਗਰ ਉਹਦੇ ਫਾਦਰ ਸਾਹਿਬ ਕੀ ਉਹਦੀ ਮਦਰ ਉੱਥੇ ਆ ਔਰ ਉਹਨੇ ਜੁਗਲ ਹੋਰੇ ਉਹਨੇ ਚੁੱਕੇ ਦਾ, ਅੱਜ ਵੀ ਸਾਡਾ ਕੋਲ ਫੋਟੋ ਪਿਆ ਦਾ। ਸਰ, ਸਾਡੇ ਉਹ ਅਹ ਸਾਡੇ ਗ੍ਰਾਂ ਦੇ ਨੇ, ਅਸੀਂ ਉਹਦੇ ਨਾਲ ਬੜਾ ਪਿਆਰ ਹੈ, ਚਾਹੇ ਉਹਨੇ ਸਾਡੀ ਮਦਦ ਕੀਤੀ ਨਹੀਂ ਕੀਤੀ ਕੋਈ, ਪਰ ਉਹ ਬਾਅਦ ਦੀ ਗੱਲ ਹੈ, ਪਰ ਜੱਲੇ ਉਹਨੇ ਕੀ ਠੇਸ ਪੁੱਜੇ ਤਾਂ ਅਸੀਂ ਪਹਿਲੇ ਪੁੱਜਣੀ ਹੈ।
ਕਦੇ ਯਾਦ ਹੈ ਨਾ, ਚੌਵੀ ਚੌਵੀ ਚ ਇਹਨਾਂ ਗਰਦਾਰੀ ਕੀਤੀ ਦੀ ਉਹ ਹੈ ਕੋਈ ਕੋਈ ਨਹੀਂ ਫਿਰ ਭਾਈ ਪਾਰਟੀ ਨੇ ਲਾਂਚ ਕੋਈ ਇੰਦਾ ਇੰਦਾ ਲਾਂਛਨ ਤੇ ਲਾਓ, ਇੰਦੇ ਕੋਈ ਕਸੂਰ ਤੇ ਕੱਢੋ ਇੰਦਾ, ਕਮ ਸੇ ਕਮ ਅਸੀਂ ਪਤਾ ਲੱਗੇ ਨਾ ਕਿ ਇਸ ਬੰਦਾ ਕਸੂਰ ਹੈ ਗਿਆ, ਅਸੀਂ ਨਹੀਂ ਅੱਛਾ ਸਮਝਦੇ।
ਖਿਲਾਫਤ ਕੀਤੀ ਆ ਪਾਰਟੀ ਦੀ।
ਇਹਦਾ ਕਸੂਰ ਹੀ ਹੈ ਯਾਰ, ਇਹ ਤਾਂ ਰੋਜ਼ ਚਲੀ ਉਹਦੇ ਮੀਟਿੰਗ ਭੱਜੀ ਹੋਇਆ ਤੇ ਤਿੰਨ ਤਿੰਨ ਚਾਰ ਰੋਜ਼ ਤੇ ਹੁਕਮ ਪਹਿਲਾਂ ਨਾਗ ਹੋਈ ਤੇ ਪੂਰਾ ਉੱਥੇ ਬਿਨਾਂ ਕਰਾ ਬਰਬਾਦ ਹੋਈ ਤੇ ਕਸੂਰ ਹੀ ਹੈ।
ਹਾਂ। ਲੋਕੇ ਦੇ ਸੰਗਠਨ
ਬੇਹੁਲਾ ਇਹਨੇ ਦੇ ਬੇਹੁਲਾ ਪਾਰਟੀ ਵਾਲਾ।
ਕੱਪੜੇ ਪ੍ਰੈਸ ਕੀਤੇ ਕੋਈ ਪ੍ਰਸ਼ਾਦ ਇਹਨੇ ਵੀ ਥੋਇੰਦਾ, ਦੌਂ ਲਫਾਫੇ ਚ ਘਰ ਵਾਲੇ ਪਾਈ ਦੌੜਦੇ ਤੇ ਫਰੂਟ ਦੇ ਕੇ ਜਿਹੜਾ ਉਹ ਅਸੀਂ ਸਿਲਾ ਕੇ ਮਿਲਿਆ। ਜਿਹੜਾ ਪਹਿਲੀ ਟਿਕਟ ਅਨਾਉਂਸ ਹੋਣੀ ਸੀ, ਇਹਦੇ ਭਰਾ ਗਏ ਉਸ ਵੇਲੇ ਪ੍ਰੈਜ਼ੀਡੈਂਟ, ਉਹਨੇ ਵੀ ਅੱਜ ਕਰਨੇ, ਕੱਲ ਕਰਨੇ, ਪਰਸੋਂ ਕਰਨੇ, ਚੌਥ ਕਰਨੇ, ਕਹੇ ਕੋਈ ਬ੍ਰਿਗੇਡੀਅਰ ਉਹ ਆਈ ਆ, ਆਈ ਆ, ਮਹਾਰਾਜ ਦੇਖੋ ਜੀ, ਪਰਿਵਾਰ ਤਿਉਹਾਰ ਚਲਾਤੇ, ਇਹ ਚਲਾਤੇ, ਉਹ ਚਲਾਤੇ। ਕਈ ਵਾਰ ਅਸੀਂ ਦੁੱਖ ਹੁੰਦਾ ਯਾਰ, ਕੋਈ ਸਾ ਪਾਰਟੀ ਵਾਲੇ ਠੀਕ ਆਖਦੇ, ਉਹਨੇ ਪਰਿਵਾਰ ਦੀ ਬਾਤ ਦੀ ਗੱਲ ਕਰਦੇ। ਮੋਦੀ ਸਾਹਿਬ ਨੇ ਐਡਾ ਵੱਡਾ ਮੈਸੇਜ ਦਿੱਤਾ, ਕੋਈ ਸਾਹ ਠੀਕ ਨਹੀਂ ਹੈ ਕੰਮ ਬਈ, ਨਹੀਂ ਤੂੰ ਅਸੀਂ ਕਰਨ ਤੂੰ ਅਸੀਂ ਚਲੋ ਲਾਸਟ ਹੋਈ, ਲੇਟ ਹੋਈ, ਲੇਟ ਹੋਣੇ ਨੇ ਕੀ ਹੋਇਆ ਕਿ ਦੋ ਤਿੰਨ ਹਜ਼ਾਰ ਦਾ ਵੋਟ ਫਰਕ ਪਈ ਹੈ, ਲੋਕ ਚਲੀ ਅੱਗੇ, ਉੱਥੇ ਨੁਕਸਾਨ ਹੋਈ ਸੀ ਤੇ ਨਹੀਂ ਤਾਂ ਇਹ ਅੱਜ ਨੌਕਰੀ ਨਹੀਂ ਆਉਣੀ।
इशू की थी। भाजपा का कोई नेता नहीं था जो दो हज़ार चौदह में देवेंद्र सिंह राणा जी के सामने खड़े हो सकता था। एक ही व्यक्ति था, कौन? श्री नंद किशोर जी। खड़े हुए, लड़े। ऐसा नहीं है, सबको ऑफर आते हैं, सबको सब कुछ होता है, लेकिन एक आदमी का स्वाभिमान, एक आदमी के मन में इच्छा होती है कि मैं किसी संगठन से जुड़ा हूं तो मैं उसका कार्यकर्ता हूं, मैं उसका सिपाही हूं। वीडियो आज की नहीं है, चार दो हज़ार चौबीस की है। देवेंद्र सिंह राणा जी के सामने कहा था कि राणा साहब, पेटियां चली होंगी, कहीं और चली होंगी, मेरे यहाँ पे नहीं चलेंगी। मेरे पास जो है, तन मन धन से मैं अपने सब कुछ लगा दूंगा आपको जिताने के लिए। और जिताया। दो हज़ार चौबीस चौदह में कितने वोट से जीते थे वो? पंद्रह सौ वोट से। कितना लिया था नंद किशोर जी ने? बीस हजार।
बीस हजार वोट लिया था। उन्होंने कितना ले लिया? इक्कीस हजार पांच सौ लिया होगा। लेकिन दो हज़ार चौबीस में कितना वोट लिया?
अड़तालीस हजार।
अड़तालीस हजार। इनका वोट कितना? जिस बंदे ने दस साल मेहनत की उसका वोट बढ़ेगा, घटेगा नहीं। बढ़ा, जितना वोट बढ़ा सारा दिया, तन मन धन से काम किया। जितने कार्यकर्ता खड़े एक उनके साथ चलने को तैयार नहीं था, ये खड़े रहे, तैयार किया, चले, जिताया और पूरी हिम्मत से जिताया। आज पूरे जम्मू कश्मीर में वो लोग जो आज बीजेपी के कंटेस्टेंट हैं, इलेक्शन लड़ने वाले हैं, उन्होंने दावेदारी से कहा, कल के उसमें भी कहा कि हमने जिस हिसाब से राणा साहब ने जितनी लीड से जीते थे, हम उससे ज्यादा लीड से जीतेंगे। लेकिन लीड का कारण एक था, ये बैठे यहाँ पे नंद किशोर जी, इनकी वजह से जीते थे। कोई बात नहीं, कोई दिक्कत नहीं है। लेकिन जब पार्टी जो है वो कहती है कि भाई कार्यकर्ता जो है उसको हमने आगे चलाना है, मुझे एक चीज बताइए, दो हज़ार चौदह में जब पैनल गया गया पैनल, कितने नाम थे? कितने नाम थे भाई?
दो।
दो नाम थे। कौन कौन थे बोलो, कौन कौन नाम थे?
राणा जी और
एक था वीरेंद्र सिंह राणा जी का, दूसरा नंद किशोर जी।
दो हज़ार चौबीस में।
अब दो हज़ार चौबीस में अब ये बताइए मुझे कि दो हज़ार चौबीस में इन्होंने अपना पूरा सेक्रीफाइस कर दिया। इन्होंने कहा कि कोई बात नहीं, पांच साल और इंतजार करेंगे। राणा साहब ने कहा अगर मैं एमएलए हूँ फिर भी कौन एमएलए है?
नंद किशोर।
ठीक, ये सोचने वाली बात है। अगर कोई एक व्यक्ति अपने मुंह से, कोई इतना बड़ा नेता कोई बात कह रहा है जो उनके अगेंस्ट लड़ा है, तो उसका कोई मायना होगा, उसका उनका मान सम्मान रखना चाहिए था। कोई बात नहीं, नहीं रखा। लेकिन जब पैनल में दो नाम गए थे, एक की हम नहीं चाहते कुछ ऐसा हो, वो स्वर्गीय है, वो माननीय है, भगवान उनकी आत्मा को शांति दे। लेकिन जब दो नाम गए थे फिर पीछे कितने नाम बचे?
एक।
कौन था वो?
नंद किशोर जी।
टिकट किसकी बनती थी?
नंद किशोर जी।
क्या हो गया ऐसा कि भाई उनको टिकट नहीं मिलता? बस इसका उत्तर आप मुझे दे दीजिए, हम सहमत हैं। यहाँ जितने खड़े हैं, यहाँ जितने खड़े हैं, यहाँ जितने खड़े हैं, ये सब भाजपा के कार्यकर्ता हैं। लेकिन इनमें से कोई एक आदमी नहीं है जो कहते कि मैंने बीजेपी को वोट देना है, मुझे भी मिला लीजिए उसमें। लेकिन वो बैठे हैं सामने, वो हमारे लिए सब कुछ है। अगर वो बोलेंगे कि ये करना है तो यहाँ पे कोई ऐसा नहीं है जो इस बात को छोड़ दे और बोल दे कि मैं नहीं करूंगा। कोई है तो बता दो, कोई नहीं करेगा आज तक जितनी बार ऐसा कुछ हुआ, हर कोई एमएलए हो, एमपी हो, कोई भी हो, लोग बगावत पे उतर आते हैं।
ऐसे, कोई नहीं है।
ना दो हज़ार चौबीस में बगावत की, ना अभी की। आज चार दिन हो गए, चार दिन के बाद आप सारे आ रहे हैं, हम आपका बहुत सम्मान करते हैं। लेकिन हमारी दिक्कतें हैं, ये हमारे मन में खोट है कि भाई हमारे हमने ऐसा किया गया है कि हम सारी उम्र देने के बाद अगर ये व्यक्ति नहीं बन पाया तो मैं अपने लिए क्या सोच सकता हूँ। परिवारवाद नहीं है। एमपी जुगल किशोर जी लड़े, एक थे, एक से ग्यारह किए, ग्यारह से पच्चीस किए, उनकी मेहनत थी। अगर नंद किशोर जी चल रहे हैं वो उनकी मेहनत है। जुगल किशोर जी पकड़ के नहीं चला रहे उनको, हर जगह खुद जा रहे हैं, सब कुछ खुद कर रहे हैं, संगठन से जुड़े हैं, संघ में रहे, विश्व हिंदू परिषद में रहे, बजरंग दल में रहे, भारतीय जनता पार्टी में रहे, कार्यकर्ता के नाते काम किया, आज तक कभी एक सवाल नहीं उठाया और आज भी नहीं उठा रहे हैं। मुझे इस बात का दुख है, इतना सब होने के बाद भी ये आज तक अपनी आवाज क्यों नहीं उठा पा रहे हैं? इनको इतना क्या प्रेम है भाजपा से? मेरी इनसे पर्सनल बात हुई, मैंने इनको ये कहा एक रीजन तो दो मुझे कि जिस वजह से आप कहना चाहते हो कि ये मैं पैंतीस साल मैंने इस पार्टी को दिए, उसके बाद मेरे साथ ये हुआ, लेकिन आज भी मैं इसका सगा हूँ, क्यों है ऐसा? मुझे नहीं मिला जवाब आज तक। यही जवाब मैं आपसे चाहता हूँ कि ऐसा क्या हो गया कि इनको टिकट नहीं मिल रही। एक चीज। दूसरा, आज भाजपा में बहुत सारे एमएलए हैं, बहुत सारे ऐसे हमारे लीडर रहे हैं, हमारे साथ मिलती जुलती कॉन्स्टिट्यूंसी भी आई। कार्यकर्ताओं की हत्या हुई, पिछली बार भी हुई, अभी भी हो रही है, आगे भी पता नहीं होगी या नहीं होगी। ये फर्ज आपका है कि जो हमारा कार्यकर्ता है उसकी हत्या ना हो। नए लोग हम तैयार करेंगे, कुर्सियां हम साफ करेंगे, बैनर हम लगाएंगे, दुकानें हम सजाएंगे, तो अपने टेंट हम लगवाएंगे, पानी हम पिलाएंगे, कुर्सियां हम लगाएंगे, बैठने के लिए किसी और को दे देंगे। इतनी मेहनत करने के बाद अगर कोई और पार्टी का व्यक्ति आके वहां पर जाके बैठ जाए तो कैसा लगता है? आप मुझे बताओ। एक बार अपनी थाली, आदमी को भूख लगी है, दस साल उसने इंतजार किया, मुझे खाना खाना है, दस साल इंतजार किया, दस साल के बाद उसके आगे से थाली उठा के ले गए ले गए उसने कहा कोई बात नहीं, दलेर हूं मैं, शेर हूं मैं, कोई चक्कर नहीं है, ले गए, कोई बात नहीं, अगली बार सही। पांच साल का पांच साल इंतजार किया, लेकिन हमारी गलती भी है कि उनकी डेथ हो गई। डेथ होने का कारण जो भी था वो मर गए ना। हमने तो अपनी तरफ से यही कहा था कि कोई बात नहीं, पांच साल हम नहीं छुएंगे। अब हमें फिर से एक आस है कि शायद अब खाना मिल जाए, वो फिर से छीन लिया। कितनी देर तक छीनेंगे, क्या करेंगे हम, किस लिए जुड़े हुए हैं? आज भी हर किसी पार्टी से ऑफर आ रहे हैं, सबने कहा कि एक उनको एक लीडर चाहिए, कदावर लीडर, वो एक ही है। राम माधव जी आए थे, राम माधव जी आए थे, उन्होंने स्टेज से कहा था नामांकन वाले दिन कि ये जो नंद किशोर है ये किसी शेर से कम नहीं है, और इसमें कोई शक नहीं है शेर से कम नहीं है, लेकिन कारण एक है कि संगठन के आदमी है, इसीलिए चुप रहते हैं। हर किसी को पता है ये संगठन का व्यक्ति कहीं नहीं जाएगा, इसने कहाँ जाना है। बाकी वाले लोग डराते हैं, धमकाते हैं, हम एनसी में जाएंगे, हम इंडिपेंडेंट लड़ लेंगे। क्या इस व्यक्ति ने आज तक एक बार बोला, कभी आवाज उठाई? आज आप सारे आज आप सब आए हो, आपके सामने झुके हुए हैं।
ਉਹਦੀ का सजा तो दी है।
मैं ये बोल रहा हूँ, मैं ये बोल रहा हूँ कि मैं अगर इनकी जगह होता बहुत देर पहले छोड़ चुका होता भाजपा को, लेकिन ऐसे कार्यकर्ता, ऐसे निष्ठावान कार्यकर्ता, ऐसे कर्मठ कार्यकर्ता, उनको आप नजरअंदाज कर दो।
सजा नहीं होनी।
अगर आपने टिकट दी तो दी, कोई बात नहीं, समझाते, कारण देते कि ये कारण है। मुझे पता है किसी के पास कारण नहीं है, हो ही नहीं सकता। पैंतीस साल की मेहनत और नौ महीने की मेहनत में कोई अंतर नहीं है, अंतर है। इसका जवाब कोई नहीं दे सकता। अगर कोई दे सकता तो मुझे बता दे, मुझे पता नहीं मिलेगा।
सिर्फ आपको नहीं चाहिए, हम सभी को
सभी को चाहिए। पूरी नगरोटा कॉन्स्टिट्यूएंसी की बात नहीं है, पूरे जम्मू कश्मीर की बात है कि जम्मू कश्मीर का कार्यकर्ता जो दस साल, पांच साल, दो साल, पंद्रह साल, बीस साल, पचास साल से काम कर रहा है, वो कार्यकर्ता क्या सोचेगा कि यार इतनी मेहनत करने के बाद भी अगर हमें कुछ नहीं मिला, हम क्यों हैं?
कार्यकर्ता का निर्माण कैसे होगा?
मैं ये नहीं कह रहा पैसा चला है, मुझे नहीं पता क्या हुआ क्या नहीं हुआ, लेकिन कारण अगर वो कारण तो हमें पता चले कि भाई साहब ये कारण है, हमें वो कारण चाहिए।
चला होगा वो भी उसका हो सकता है चलो। चंदा देते हैं हम, हम चंदा इकट्ठा कर देंगे, कितना लगेगा, कितना लगेगा।
अभी अभी जवाब ले लेते हैं इनसे।
नहीं, ये ये भी तो पूछो ना, आपने सोच क्या रखा है?
नहीं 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 नहीं
नहीं, कार्यकर्ता का निर्माण कैसे करना भाई?
चलो
ਚਲੋ
उन्हें उन्हें सुना दो।
ਹਾਂ, ਹੁਣ ਜੀ ਸੁਣੋ।
नहीं, एक मिनट सुनना यार।
ਕੋਈ ਬਾਤ ਨਹੀਂ, ਹੁਣ ਇੱਕ ਮਿੰਟ ਸੁਣੋ ਜੀ, ਸੁਣੋ।
ਸੁਣਾਓ ਸਰ।
नंद किशोर जी नंद किशोर जी नंद किशोर जी नंद किशोर जी, आप आगे बढ़ो।
जिंदाबाद। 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 हम तुम्हारे साथ हैं।
नंद किशोर जी, आप आगे बढ़ो।
हम तुम्हारे साथ हैं।
नंद किशोर जी, आप आगे बढ़ो।
हम तुम्हारे साथ हैं।
ਸੁਣਾਓ ਸਰ। ਨਹੀਂ ਸਰ, ਸਰ ਤੁਸ ਸੁਣਾਓ ਬਸ। ਮਤਲਬ ਇੰਨੀ ਇੰਨੀਆਂ ਗੱਲਾਂ ਹੋਈਆਂ, ਹੁਣ ਤੁਸ ਜਵਾਬ।
भैया की है, फिल्म बनानी है क्या?
जवाब चाहिए हमें आपसे।
तो जवाब देंगे ना आप।
तो बनेगा सबको, और भी लोग हैं, हम जो कुछ आ जो कुछ जो कुछ नहीं आ सकते जो कुछ नहीं आ सकते। जो।